ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਇੱਕ ਮਾਂ ਦਾ ਦਿਲ ਉਦੋਂ ਬਹੁਤ ਤੜਫਦਾ, ਕਦੋਂ ਤੜਫਦਾ, ਅੱਜ ਆਪਾਂ ਉਸ ਦੀ ਜ਼ਿੰਦਗੀ ਬਾਰੇ ਇਹ ਗੱਲ ਕਰਨੀ ਹੈ। ਇੱਕ ਮਾਂ ਦੇ ਤਿੰਨ ਬੱਚੇ ਹੋਣ, ਚਾਰ ਬੱਚੇ ਹੋਣ, ਦੋ ਬੱਚੇ ਹੋਣ, ਮਾਂ ਉਹਨਾਂ ਬੱਚਿਆਂ ਨੂੰ ਪਾਲਦੀ, ਨਾਲ ਨਾਲ ਸੰਸਕਾਰ ਦਿੰਦੀ ਆ, ਚੰਗੀਆਂ ਗੱਲਾਂ ਸਿਖਾਉਂਦੀ ਆ, ਉਹਨਾਂ ਵਿੱਚ ਆਪਸੀ ਪਿਆਰ ਕਿਵੇਂ ਬਣਾ ਕੇ ਰੱਖਣਾ ਮਾਂ ਉਹ ਸਿਖਾਉਂਦੀ ਆ। ਜਦੋਂ ਤੋਂ ਬੱਚਾ ਹੋਸ਼ ਸੰਭਾਲਦਾ ਨਾ, ਮਾਂ ਨਾਲ ਨਾਲ ਉਹ ਬੱਚੇ ਨੂੰ ਦੂਜਿਆਂ ਭੈਣ ਭਰਾਵਾਂ ਨਾਲ ਕਿਵੇਂ ਪਿਆਰ ਕਰਨਾ, ਕਿਵੇਂ ਪਿਆਰ 'ਚ ਰਹਿਣਾ, ਸਾਰਾ ਕੁਛ ਦੱਸਦੀ ਆ। ਅਤੇ ਫਿਰ ਜਦੋਂ ਉਹ ਸਾਰੇ ਭੈਣ ਭਰਾ ਆਪਸ ਵਿੱਚ ਰਲ ਕੇ ਬੜੇ ਪਿਆਰ ਨਾਲ ਰਹਿੰਦੇ ਨਾ, ਤਾਂ ਮਾਂ ਦਾ ਦਿਲ ਖੁਸ਼ ਹੋ ਜਾਂਦਾ ਅਤੇ ਮਾਂ ਇਹੋ ਚਾਹੁੰਦੀ ਹੁੰਦੀ ਕਿ ਮੇਰੇ ਬੱਚੇ ਆਪਸ 'ਚ ਰਲ ਮਿਲ ਕੇ ਰਹਿਣ। ਅਤੇ ਜਦੋਂ ਬੱਚੇ ਛੋਟੇ ਹੁੰਦੇ, ਜੇ ਵੱਡਾ ਬੱਚਾ ਛੋਟੇ ਨੂੰ ਮਾਰਦਾ ਨਾ, ਤਾਂ ਮਾਂ ਉਸੇ ਵੇਲੇ ਘੂਰਦੀ ਆ ਕਿ ਨਹੀਂ, ਤੇਰਾ ਛੋਟਾ ਭਰਾ ਵਾ, ਤੇਰੀ ਛੋਟੀ ਭੈਣ ਆ, ਇੰਝ ਨਹੀਂ ਕਰੀਦਾ। ਜੇ ਛੋਟਾ ਬੱਚਾ ਵੱਡੇ ਦੇ ਅੱਗੇ ਬੋਲਦਾ ਤਾਂ ਮਾਂ ਉਸੇ ਵੇਲੇ ਟੋਕਦੀ ਆ, ਨਹੀਂ, ਤੇਰਾ ਵੱਡਾ ਭਰਾ ਆ, ਤੇਰੀ ਵੱਡੀ ਭੈਣ ਆ, ਉਹਨੇ ਕੁਛ ਕਹਿ ਦਿੱਤਾ ਤਾਂ ਕੋਈ ਗੱਲ ਨਹੀਂ, ਤੂੰ ਅੱਗਿਓਂ ਕੁਝ ਨਹੀਂ ਕਹਿਣਾ। ਇੱਦਾਂ ਦੀਆਂ ਗੱਲਾਂ ਬਾਤਾਂ ਸਿਖਾਉਂਦੀ ਮਾਂ ਬੱਚਿਆਂ ਨੂੰ ਜਵਾਨ ਕਰਦੀ ਆ। ਮਾਂ ਦਾ ਦਿਲ ਇਹ ਚਾਹੁੰਦਾ ਹੁੰਦਾ ਕਿ ਮੇਰੇ ਬੱਚਿਆਂ ਵਿੱਚ ਆਪਸੀ ਪਿਆਰ ਬਣਿਆ ਰਹੇ, ਮੇਰੇ ਬੱਚੇ ਇੱਕ ਦੂਜੇ ਨਾਲ ਵੱਧ ਤੋਂ ਵੱਧ ਪਿਆਰ ਕਰਨ। ਅਤੇ ਜਦੋਂ ਬੱਚੇ ਆਪਸ 'ਚ ਲੜਦੇ ਆ ਨਾ, ਤਾਂ ਮਾਂ ਦਾ ਦਿਲ ਦੁਖਦਾ ਆ ਕਿ ਮੇਰੇ ਬੱਚੇ ਆਪਸ 'ਚ ਕਿਉਂ ਲੜਦੇ, ਜਿੰਨਾ ਮੈਂ ਆਪਣੇ ਬੱਚਿਆਂ ਨਾਲ ਪਿਆਰ ਕਰਦੀ ਆ ਨਾ, ਇੰਨਾ ਇਹ ਆਪਸ ਵਿੱਚ ਵੀ ਆਪਣੇ ਭੈਣ ਭਰਾਵਾਂ ਨਾਲ ਪਿਆਰ ਜ਼ਰੂਰ ਕਰਨ। ਫਿਰ ਹੌਲੀ ਹੌਲੀ ਜਦੋਂ ਬੱਚੇ ਵੱਡੇ ਹੋ ਜਾਂਦੇ ਆ, ਬੱਚੇ ਵਿਆਹੇ ਜਾਂਦੇ ਆ, ਆਪੋ ਆਪਣੇ ਕਾਰੋਬਾਰਾਂ 'ਚ ਲੱਗ ਜਾਂਦੇ ਆ, ਤਾਂ ਫਿਰ ਉਹ ਅਲੱਗ ਅਲੱਗ ਹੋ ਜਾਂਦੇ ਆ। ਇੱਕ ਮਾਂ ਇੱਕ ਚੁੱਲ੍ਹੇ 'ਚ ਕੰਮ ਕਰਕੇ ਉਹਨਾਂ ਸਾਰੇ ਬੱਚਿਆਂ ਨੂੰ ਰੋਟੀ ਖਵਾਉਂਦੀ ਆ, ਪਰ ਜਦੋਂ ਬੱਚੇ ਵਿਆਹੇ ਜਾਂਦੇ ਨਾ, ਤਾਂ ਫਿਰ ਸਾਰੇ ਚੁੱਲ੍ਹੇ ਵੰਡੇ ਜਾਂਦੇ ਆ ਅਤੇ ਮਾਂ ਇੱਕ ਚੁੱਲ੍ਹੇ ਗਾੜੀ ਰਹਿ ਜਾਂਦੀ ਆ। ਫਿਰ ਜਿਸ ਘਰ ਵਿੱਚ ਉਹ ਮਾਂ ਹੁੰਦੀ ਆ ਨਾ, ਉਸ ਘਰ ਦੇ ਜੇ ਕਿਸੇ ਪੁੱਤ ਦਾ ਦੂਜੇ ਭਰਾ ਨਾਲ ਆਉਣ ਜਾਣ ਨਹੀਂ ਆ, ਕਿਸੇ ਭੈਣ ਕੋਲ ਆਉਣ ਜਾਣ ਨਹੀਂ ਆ, ਤਾਂ ਫਿਰ ਉਸ ਮਾਂ ਦਾ ਦਿਲ ਤੜਫ। ਮਾਂ ਦਾ ਦਿਲ ਤਾਂ ਉਹੀ ਹੁੰਦਾ ਨਾ, ਉਹ ਤਾਂ ਫਿਰ ਉਦੋਂ ਵੀ ਸੋਚਦੀ ਕਿ ਮੇਰੇ ਬੱਚਿਆਂ ਦੇ ਵਿੱਚ ਆਪਸੀ ਪਿਆਰ ਬਹੁਤ ਹੋਵੇ, ਇਹ ਘੁਲ ਮਿਲ ਕੇ ਰਹਿਣ। ਅਤੇ ਫਿਰ ਉਦੋਂ ਆਪੋ ਆਪਣੇ ਫਾਇਦਿਆਂ ਲਈ, ਆਪੋ ਆਪਣੇ ਕਾਰੋਬਾਰਾਂ ਵਾਸਤੇ ਰਿਸ਼ਤੇ ਇੱਕ ਦੂਜੇ ਨਾਲੋਂ ਟੁੱਟ ਜਾਂਦੇ ਕਈ ਵਾਰੀ। ਅਤੇ ਫਿਰ ਮੈਂ ਕੁਝ ਕੁ ਭੈਣ ਭਰਾਵਾਂ ਦੀ ਗੱਲ ਕਰ ਰਹੀ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਹੀ। ਪਰ ਫਿਰ ਉਸ ਵਕਤ ਮਾਂ ਦਾ ਦਿਲ ਤੜਫਦਾ, ਜਿਹਦੇ ਘਰ ਵਿੱਚ ਫਿਰ ਮਾਂ ਰਹਿ ਰਹੀ ਹੁੰਦੀ ਆ, ਉਹਦਾ ਜੇ ਕਿਸੇ ਨਾਲ ਬੋਲਚਾਲ ਨਹੀਂ ਹੈਗਾ ਤਾਂ ਪਰ ਮਾਂ ਦਾ ਤਾਂ ਉਹ ਵੀ ਬੱਚਾ ਹੀ ਆ ਨਾ, ਮਾਂ ਤਾਂ ਉਹਨੂੰ ਵੀ ਮਿਲਣ ਵਾਸਤੇ ਤੜਫਦੀ ਆ। ਅਤੇ ਨਾ ਉਹ ਉਸ ਘਰ ਵਿੱਚ ਆ ਸਕਦਾ ਆ ਅਤੇ ਨਾ ਇਹ ਮਾਂ ਨੂੰ ਲੈ ਕੇ ਉਸ ਘਰ ਉੱਥੇ ਜਾ ਸਕਦੇ ਆ। ਇਸ ਤਰ੍ਹਾਂ ਮਾਂ ਦਾ ਦਿਲ ਫਿਰ ਤੜਫਦਾ ਰਹਿੰਦਾ। ਸਾਰੇ ਆਪੋ ਆਪਣੇ ਕਾਰੋਬਾਰਾਂ ਬਾਰੇ ਸੋਚ ਲੈਂਦੇ, ਆਪਣੇ ਫਾਇਦਿਆਂ ਬਾਰੇ ਸੋਚ ਲੈਂਦੇ ਆ, ਪਰ ਜਿਹੜੇ ਘਰ ਵਿੱਚ ਮਾਪੇ ਹੁੰਦੇ ਆ, ਉਹਨਾਂ ਬਾਰੇ ਕੋਈ ਨਹੀਂ ਸੋਚਦਾ ਕਿ ਉਹਨਾਂ ਦੇ ਤਾਂ ਉਹ ਬੱਚੇ ਨੇ ਨਾ। ਮਾਂ ਬਾਪ ਤੇ ਉਦੋਂ ਵੀ ਇਹ ਗੱਲ ਸੋਚਦਾ ਕਿ ਮੇਰੇ ਬੱਚੇ ਸਾਰੇ ਇੱਕੋ ਚੁੱਲ੍ਹੇ ਅਗਾੜੀ ਬਹਿ ਕੇ ਖਾਣ, ਮੇਰੇ ਬੱਚੇ ਸਾਰਿਆਂ ਦਾ ਰੋਟੀ ਪਾਣੀ ਇੱਕੋ ਚੁੱਲ੍ਹੇ 'ਤੇ ਪੱਕੇ। ਪਰ ਫਿਰ ਆਪੋ ਆਪਣੇ ਕੰਮਾਂ ਕਾਰਾਂ ਦਾ ਕਰਕੇ ਸਾਰਿਆਂ ਨੂੰ ਆਪੋ ਆਪਣਾ ਸੋਚਣਾ ਪੈਂਦਾ। ਚਲੋ ਮਾਂ ਕਿਤੇ ਨਾ ਕਿਤੇ ਇਹ ਗੱਲ ਨੂੰ ਸਮਝ ਵੀ ਲੈਂਦੀ ਆ, ਐਡਜਸਟ ਵੀ ਕਰ ਲੈਂਦੀ ਆ, ਪਰ ਮਾਂ ਹਮੇਸ਼ਾ ਆਖਰੀ ਸਾਹਾਂ ਤੱਕ ਇਹੀ ਚਾਹੁੰਦੀ ਆ ਕਿ ਮੇਰੇ ਬੱਚੇ ਹਮੇਸ਼ਾ ਇਕੱਠੇ ਰਹਿਣ। ਅਤੇ ਮਾਂ ਦੀਆਂ ਇਹਨਾਂ ਆਂਦਰਾਂ ਨੂੰ ਜ਼ਰੂਰ ਬੱਚਿਆਂ ਨੂੰ ਸਮਝਣਾ ਚਾਹੀਦਾ। ਮਾਂ ਦੇ ਹੁੰਦਿਆਂ ਕਦੇ ਵੀ ਬੱਚਿਆਂ ਨੂੰ ਆਪਸ ਵਿੱਚ ਲੜਨਾ ਝਗੜਨਾ ਨਹੀਂ ਚਾਹੀਦਾ, ਕਿਉਂਕਿ ਮਾਂ ਵਾਸਤੇ ਕੋਈ ਬੱਚਾ ਚੰਗਾ ਅਤੇ ਕੋਈ ਬੱਚਾ ਮਾੜਾ ਨਹੀਂ ਹੁੰਦਾ। ਉਹਦੇ ਵਾਸਤੇ ਸਾਰੇ ਬੱਚੇ ਇੱਕੋ ਜਿਹੇ ਹੁੰਦੇ, ਭਾਵੇਂ ਕਿਸੇ ਮਾਂ ਦੇ ਦੋ ਬੱਚੇ ਹੋਣ, ਕਿਸੇ ਦੇ ਚਾਰ ਹੋਣ। ਉਹ ਸਾਰਿਆਂ ਨੂੰ ਇਕੱਠੇ ਅਤੇ ਪਿਆਰ ਨਾਲ ਰੱਖ ਕੇ ਰੱਖਣਾ ਸਿਖਾਇਆ ਹੁੰਦਾ ਅਤੇ ਉਹ ਚਾਹੁੰਦੀ ਹੁੰਦੀ ਆ ਕਿ ਇਹ ਸਾਰੇ ਹੀ ਰਲ ਮਿਲ ਕੇ ਰਹਿਣ। ਜਦੋਂ ਕਈ ਵਾਰੀ ਕਿਸੇ ਦੇ ਕੋਈ ਪ੍ਰੋਗਰਾਮ ਹੁੰਦਾ ਨਾ, ਤਾਂ ਕਈ ਵਾਰੀ ਦੂਰੀਆਂ ਇੰਨੀਆਂ ਵੱਧ ਜਾਂਦੀਆਂ ਕਿ ਬੰਦਾ ਕਹਿੰਦਾ ਕਿ ਨਹੀਂ, ਮੈਂ ਉਹਨੂੰ ਨਹੀਂ ਸੱਦਣਾ, ਮੈਂ ਇਕੱਲਿਆਂ ਹੀ ਇਹ ਕੰਮ ਕਰ ਲੈਣਾ। ਉਹ ਪ੍ਰੋਗਰਾਮ, ਉਹ ਫੰਕਸ਼ਨ, ਉਹ ਖੁਸ਼ੀ ਦੇ ਪਲ ਜਿਹੜੇ ਹੁੰਦੇ, ਉਹ ਮਾਂ ਵਾਸਤੇ ਨਹੀਂ ਹੁੰਦੇ, ਕਿਉਂਕਿ ਮਾਂ ਦਾ ਦਿਲ ਉਦੋਂ ਬਹੁਤ ਤੜਫਦਾ ਜਦੋਂ ਉਹਦੀਆਂ ਆਂਦਰਾਂ ਦੀ ਇੱਕ ਬੋਟੀ ਉੱਥੇ ਸ਼ਾਮਲ ਨਹੀਂ ਹੁੰਦੀ। ਇਸ ਕਰਕੇ ਬੱਚੇ ਵੀ ਇਹਨਾਂ ਗੱਲਾਂ ਨੂੰ ਮਹਿਸੂਸ ਕਰ ਸਕਦੇ ਆ, ਕਿਉਂਕਿ ਉਹ ਆਪ ਵੀ ਬੱਚਿਆਂ ਵਾਲੇ ਹੁੰਦੇ ਆ ਅਤੇ ਜਿਸ ਤਰ੍ਹਾਂ ਉਹ ਆਪ ਚਾਹੁੰਦੇ ਹੁੰਦੇ ਆ ਨਾ ਕਿ ਸਾਡੇ ਬੱਚੇ ਇਕੱਠੇ ਹੋ ਕੇ ਇੱਕ ਮੁੱਠ ਰਹਿਣ, ਇਸ ਤਰ੍ਹਾਂ ਉਹਨਾਂ ਦੇ ਘਰ ਵਿੱਚ ਬੈਠੇ ਬਜ਼ੁਰਗ ਵੀ ਇਹੀ ਚਾਹੁੰਦੇ ਹੁੰਦੇ ਆ। ਅਤੇ ਮਾਂ ਬਾਪ ਨੂੰ ਕਦੇ ਵੀ ਇਹੋ ਜਿਹੇ ਦੁੱਖਾਂ ਭਰੇ ਦਿਨ ਨਹੀਂ ਵਿਖਾਉਣੇ ਚਾਹੀਦੇ ਕਿ ਉਹਨਾਂ ਦੇ ਬੱਚੇ ਆਪਸ 'ਚ ਰਲ ਮਿਲ ਕੇ ਨਾ ਰਹਿਣ, ਕਿਉਂਕਿ ਫਿਰ ਮਾਵਾਂ ਵਾਸਤੇ ਇਹ ਸਾਰਾ ਕੁਛ ਝੱਲਣਾ ਬੜਾ ਔਖਾ ਹੁੰਦਾ ਅਤੇ ਫਿਰ ਉਦੋਂ ਮਾਵਾਂ ਦਾ ਦਿਲ ਬਹੁਤ ਤੜਫਦਾ। ਮੈਂ ਪੂਰੀ ਕੋਸ਼ਿਸ਼ ਕੀਤੀ ਕਿ ਮੈਂ ਜੋ ਗੱਲ ਤੁਹਾਨੂੰ ਸਮਝਾਉਣਾ ਚਾਹੁੰਦੀ ਹੋਵਾਂ, ਉਹ ਤੁਹਾਨੂੰ ਜ਼ਰੂਰ ਸਮਝ ਲੱਗੀ ਹੋਵੇ, ਪਰ ਜੇਕਰ ਫਿਰ ਵੀ ਕੋਈ ਕਮੀ ਰਹਿ ਗਈ ਹੋਵੇ ਤਾਂ ਤੁਸੀਂ ਸਮਝਦਾਰ ਹੋ, ਤੁਸੀਂ ਸਮਝ ਸਕਦੇ ਹੋ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ। ਸੋ ਅੱਜ ਦੀਆਂ ਗੱਲਾਂ ਬਾਤਾਂ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ, ਜ਼ਰੂਰ ਦੱਸਿਓ। ਖੁਸ਼ ਰਹੋ, ਤੰਦਰੁਸਤ।